ਹੈਲੋ ਜੀ, ਮੈਂ ਆਸ਼ੂ ਢੀਂਗੜਾ ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੀ ਆਪਦਾ ਛੋਟਾ ਜਿਹਾ ਐਕਸਪੀਰੀਅੰਸ ਕਿ ਮੈਂ ਕਿਵੇਂ ਘਰੇ ਬੈਠੇ ਬੈਠੇ Punjabi Typing ਦੀ ਤਿਆਰੀ ਕੀਤੀ, ਕਿਉਂਕਿ ਅੱਜ ਦੇ ਟਾਈਮ ਵਿੱਚ ਆਪਣੇ ਕੋਲ ਘਰੇ ਹੀ ਲੈਪਟਾਪ ਜਾਂ ਕੰਪਿਊਟਰ ਕਈ ਵਾਰ ਅਵੇਲੇਬਲ ਹੁੰਦਾ ਹੈ, ਪਰ ਫਿਰ ਵੀ ਆਪਾਂ ਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਿਵੇਂ, ਕਿੱਥੋਂ ਤੇ ਕਿਸ ਤਰ੍ਹਾਂ ਸਟਾਰਟ ਕਰਾਂ। ਤਾਂ ਮੈਂ ਕੋਸ਼ਿਸ਼ ਕਰਾਂਗੀ ਅੱਜ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਇਸ ਵੀਡੀਓ 'ਚ, ਜਿਹੜੇ ਕਿ ਜਦੋਂ ਮੈਂ ਟਾਈਪਿੰਗ ਦੀ ਤਿਆਰੀ ਕਰਨੀ ਸਟਾਰਟ ਕੀਤੀ ਤਾਂ ਮੈਨੂੰ ਬਹੁਤ ਜੋ ਜੋ ਮੈਨੂੰ ਮੁਸ਼ਕਿਲਾਂ ਆਈਆਂ, ਤਾਂ ਮੈਂ ਉਹ ਆਪਦਾ ਸਾਰਾ ਐਕਸਪੀਰੀਅੰਸ ਅੱਜ ਸ਼ੇਅਰ ਕਰੂੰਗੀ। ਤੇ ਸਭ ਨਾਲੋਂ ਪਹਿਲਾਂ ਤਾਂ ਸਵਾਲ ਆਉਂਦਾ ਕਿ ਜੇ ਆਪਾਂ Punjabi Typing ਕਰਨੀ ਹੈ ਤਾਂ ਆਪਾਂ ਨੂੰ ਆਪਦੇ ਕੰਪਿਊਟਰ ਜਾਂ ਲੈਪਟਾਪ ਦੇ ਵਿੱਚ ਪੰਜਾਬੀ ਲੈਂਗੁਏਜ ਨੂੰ ਐਡ ਕਰਨਾ ਪਏਗਾ। ਤਾਂ ਇਹਦੇ ਲਈ ਤੁਸੀਂ ਕੀ ਕਰ ਸਕਦੇ ਹੋ ਕਿ ਗੂਗਲ ਤੇ ਅਗਰ ਤੁਸੀਂ ਆਪਦਾ ਸਰਚ ਕਰੋਗੇ ਇੱਕ ਵਿੰਡੋ ਆਪਦੀ ਲਿਖ ਕੇ ਕਿ ਮੇਰੇ ਕੋਲ ਕਿਹੜੀ ਵਿੰਡੋ ਹੈ, ਤੇ ਉਹਦੇ ਵਿੱਚ ਵੀ ਸਟੈਪ ਬਾय ਸਟੈਪ ਮੈਨੂੰ ਦੱਸੋ ਕਿ ਮੈਂ ਕਿਵੇਂ ਪੰਜਾਬੀ ਲੈਂਗੁਏਜ ਨੂੰ ਐਡ ਕਰਾਂ, ਤਾਂ ਇਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਗੂਗਲ ਤੋਂ ਆਰਾਮ ਨਾਲ ਮਿਲ ਜਾਏਗੀ। ਤਾਂ ਤੁਸੀਂ ਉੱਥੋਂ ਚੈੱਕ ਕਰਕੇ ਆਪਦੀ ਜੋ ਪੰਜਾਬੀ ਲੈਂਗੁਏਜ ਹੈ ਉਹ ਕੰਪਿਊਟਰ ਦੇ ਵਿੱਚ ਐਡ ਕਰ ਸਕਦੇ ਹੋ। ਹੁਣ ਲੈਂਗੁਏਜ ਐਡ ਕਰਨ ਤੋਂ ਬਾਅਦ ਅਗਲਾ ਸਵਾਲ ਇਹ ਆਉਂਦਾ ਕਿ ਜੀ ਹੁਣ ਮੈਂ ਟਾਈਪਿੰਗ ਸਟਾਰਟ ਕਿਵੇਂ ਕਰਾਂ? ਤਾਂ ਮੈਂ ਕੀ ਕੀਤਾ ਸੀ ਕਿ ਸਭ ਨਾਲੋਂ ਪਹਿਲਾਂ ਮੈਂ ਗੂਗਲ ਤੇ ਹੀ ਇੱਕ ਫੋਟੋ ਡਾਊਨਲੋਡ ਕੀਤੀ ਕਿ Raavi font ਦਾ ਜਿਹੜਾ keyboard ਹੈ, ਜਿਹੜੀ ਕਿ ਮੇਰੇ ਕੋਲ ਹੱਲੇ ਵੀ ਦੇਖੋ ਅਵੇਲੇਬਲ ਹੈ, ਮੈਂ ਤੁਹਾਨੂੰ ਦਿਖਾਵਾਂ ਤਾਂ ਆ ਮੈਂ ਐਵੇਂ ਕੀ ਹੈ ਪ੍ਰਿੰਟ ਨਿਕਲਵਾ ਲਿਆ। ਤੁਸੀਂ ਵੀ ਕੀ ਕਰਨਾ, ਐਵੇਂ ਅਗਰ ਗੂਗਲ ਤੇ ਜਾ ਕੇ ਸਰਚ ਕਰੋਗੇ ਕਿ Raavi font keyboard, ਤਾਂ ਇਹਦੇ ਤੇ ਤੁਹਾਨੂੰ ਵਾਧੂ ਸਾਰੀਆਂ ਫੋਟੋਜ਼ ਉੱਥੇ ਅਵੇਲੇਬਲ ਹੋਣਗੀਆਂ। ਜਿਹੜੀ ਤੁਹਾਨੂੰ ਵਧੀਆ ਲੱਗੇ ਉਹਨੂੰ ਕੀ ਹੈ ਤੁਸੀਂ ਇੱਕ ਪ੍ਰਿੰਟ ਕਢਾ ਲਓ। ਥੋੜੀ ਦੇਰ ਤਾਂ ਫਿਰ ਮੈਂ ਇਹਨੂੰ ਬੈਠ ਕੇ ਇੱਕ ਦਿਨ ਥੋੜੀ ਦੇਰ ਤਾਂ ਪਹਿਲਾਂ ਦੇਖਿਆ, ਥੋੜਾ ਯਾਦ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਕਿਹੜਾ ਬਟਨ ਪ੍ਰੈਸ ਕਰਾਂਗੀ ਤੇ ਕੀ ਪੰਜਾਬੀ ਦਾ ਉੱਥੇ ਅਕਸ਼ਰ ਜੋ ਹੈ ਲਿਖਿਆ ਜਾਏਗਾ। ਜਿਵੇਂ ਕਿ ਸਾਰਿਆਂ ਨਾਲੋਂ ਅਗਰ ਮੈਂ ਤੁਹਾਨੂੰ ਦੱਸਾਂ ਕਿ ਮੈਂ ਕਿਵੇਂ ਸਟਾਰਟ ਕੀਤਾ ਸੀ ਤਾਂ K ਤੋਂ, ਕਿਉਂਕਿ K ਦੀ ਸਾਊਂਡ ਦੇਖੋ ਕ ਹੀ ਹੁੰਦੀ ਹੈ ਤੇ K ਨੂੰ ਪ੍ਰੈਸ ਕਰਨ ਤੋਂ ਕ ਹੀ ਪੈਂਦਾ। ਤਾਂ ਇਹਦੇ ਨਾਲ ਕੀ ਹੈ ਥੋੜਾ ਮੈਨੂੰ ਆਸਾਨ ਹੋ ਗਿਆ ਲਰਨ ਕਰਨਾ। ਐਵੇਂ ਹੀ ਅਗਰ ਸ਼ਿਫਟ ਨੱਪ ਕੇ K ਨੱਪਾਂਗੇ ਤਾਂ ਖ ਪਏਗਾ। ਤਾਂ ਐਵੇਂ ਐਵੇਂ ਮੈਂ ਕੁਝ ਤਾਂ ਜੋ ਹੈ ਵਰਡ ਯਾਦ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਹਨੂੰ ਪ੍ਰੈਸ ਕਰਨ ਤੇ ਕੀ ਪਏਗਾ, ਕਿਹੜਾ ਵਰਡ ਪ੍ਰੈਸ ਕਰਨ ਤੇ ਕੀ ਪਏਗਾ। ਤੇ ਉਸ ਤੋਂ ਬਾਅਦ ਆਉਂਦਾ ਕਿ ਆਪਾਂ ਹੁਣ ਇਹਨੂੰ ਟਾਈਪਿੰਗ ਕਰੀਏ ਕਿੱਥੇ। ਤਾਂ ਬਹੁਤ ਸਾਰੀਆਂ ਆਪਣੇ ਕੋਲ Websites ਅਵੇਲੇਬਲ ਹੈਗੀਆਂ, ਜਿਵੇਂ ਕਿ ਪੰਜਾਬ ਐਗਜ਼ਾਮ ਪੋਰਟਲ, ਖਲੀਰੇ ਟਾਈਪਿੰਗ, ਟਾਈਪ ਪੰਜਾਬੀ, ਐਵੇਂ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਵੈਬਸਾਈਟ ਅਗਰ ਤੁਸੀਂ ਗੂਗਲ ਤੇ ਸਰਚ ਕਰੋਗੇ ਤੁਹਾਨੂੰ ਵਾਧੂ ਸਾਰੀਆਂ ਮਿਲ ਜਾਣਗੀਆਂ। ਲੇਕਿਨ ਇਹਦੇ ਵਿੱਚੋਂ ਜਿਹੜੀ ਪੰਜਾਬ ਐਗਜ਼ਾਮ ਪੋਰਟਲ ਨਾਮ ਦੀ ਵੈਬਸਾਈਟ ਹੈ ਨਾ, ਇਹ ਵੈਬਸਾਈਟ ਜਿਹੜੀ ਸਿਮਿਲਰ ਹੈ ਲਗਭਗ ਜਿਵੇਂ ਆਪਣਾ ਰੀਅਲ 'ਚ ਉੱਥੇ ਟਾਈਪਿੰਗ ਦਾ ਐਗਜ਼ਾਮ ਹੁੰਦਾ ਹੈ। ਸਾਰਾ ਕੁਝ ਇਹਦੇ 'ਚ ਬਿਲਕੁਲ ਐਗਜ਼ੈਕਟ ਉਵੇਂ ਹੀ ਆਉਂਦਾ ਹੈ, 10 ਚੰਕਸ ਮਤਲਬ 10 ਪੈਰਾਸ 'ਚ ਆਪਾਂ ਨੂੰ ਆਉਂਦਾ ਹੈ, ਸੇਮ ਉਸੇ ਤਰ੍ਹਾਂ ਹੀ ਇਹਦੇ 'ਚ ਸਪੀਡ ਕੈਲਕੂਲੇਟ ਕੀਤੀ ਜਾਂਦੀ ਹੈ। ਤਾਂ ਮੈਂ ਸਟਾਰਟ ਕੀਤਾ ਸੀ ਇਸੇ ਵੈਬਸਾਈਟ ਤੋਂ, ਪੰਜਾਬ ਐਗਜ਼ਾਮ ਪੋਰਟਲ। ਮੈਂ ਤਾਂ ਕਿਵੇਂ ਸਟਾਰਟ ਕੀਤਾ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਮੈਂ ਪੇਜ ਪ੍ਰਿੰਟ ਕਢਵਾਇਆ ਤਾਂ ਮੈਂ ਥੋੜੇ ਬਹੁਤ ਵਰਡ ਜੋ ਹੈ ਯਾਦ ਕਰਨੇ ਸਟਾਰਟ ਕਰਤੇ। ਉਸ ਤੋਂ ਬਾਅਦ ਕੀ ਹੈ ਮੈਂ ਬਸ ਸਿੱਧਾ ਵੈਬਸਾਈਟ ਖੋਲੀ ਔਰ ਜਿਵੇਂ ਮੈਂ ਵਰਡ ਇਧਰੋਂ ਦੀ ਚੈੱਕ ਕਰਦੀ ਰਹਿੰਦੀ ਤੇ ਉਵੇਂ ਹੀ ਕਿਵੇਂ ਮੈਂ ਉਧਰ ਟਾਈਪ ਕਰਦੀ ਜਾਂਦੀ, ਵਰਡ ਚੈੱਕ ਕਰਦੀ, ਟਾਈਪ ਕਰਦੀ। ਐਵੇਂ ਕਰਦੇ ਕਰਦੇ ਸਪੀਡ 5 ਤੋਂ ਸਟਾਰਟ ਹੁੰਦੇ ਹੁੰਦੇ ਅੱਜ ਜੋ ਹੈ 45 ਤੋਂ 50 ਤੱਕ ਪਹੁੰਚ ਚੁੱਕੀ ਹੈ। ਤਾਂ ਐਵੇਂ ਹੀ ਅਗਰ ਤੁਸੀਂ ਵੀ, ਆਪਾਂ ਨੂੰ ਲੱਗਦਾ ਸਟਾਰਟਿੰਗ ਤੋਂ ਯਾਰ ਮੇਰੇ ਤੋਂ ਨਹੀਂ ਹੋ ਰਿਹਾ ਐਵੇਂ, ਪਰ ਜੇ ਆਪਾਂ ਰੋਜ਼ ਐਵੇਂ ਕਰਦੇ ਰਵਾਂਗੇ ਤਾਂ ਆਪਣੇ ਆਪ ਹੀ ਤੁਸੀਂ ਦੇਖੋਗੇ ਕਿ ਸਪੀਡ ਇਨਕਰੀਜ਼ ਹੁੰਦੀ ਰਹਿੰਦੀ ਹੈ। ਤੇ ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਸਾਰਾ ਕੀਬੋਰਡ ਨੂੰ ਇਕੱਠੇ ਲੈ ਕੇ ਚੱਲੇ ਇੱਕ ਵਾਰੀ, ਮਤਲਬ ਐਵੇਂ ਸੀ ਜਿਹੜੇ ਬਾਕੀ ਵਿੱਚ ਜਿਵੇਂ ਸਾਈਡ ਤੇ ਆਪਣੇ ਕੋਲ ਸਿੰਬਲ ਵਗੈਰਾ ਆਉਂਦੇ ਆ, ਜਿਹੜੇ ਆਪਾਂ ਨੂਮੈਰੀਕਲ ਦੱਬ ਕੇ ਸਿੰਬਲ ਲਗਾਣੇ ਪੈਂਦੇ, ਮੈਂ ਉਹਨਾਂ ਨੂੰ ਇੱਕ ਵਾਰੀ ਸਕਿਪ ਕੀਤਾ ਸੀ। ਸਿਰਫ ਆ ਵਰਡਸ ਤੋਂ ਹੀ ਜਿਹੜੇ ਕੀਬੋਰਡ ਤੇ ਪੈਂਦੇ ਆ, ਸਿਰਫ ਅੱਖਰ ਹੈਗੇ ਜਿਹੜੇ ਆਪਣੇ ਕੋਲ 35 ਅੱਖਰ, ਉਹਨਾਂ ਨੂੰ ਹੀ 41 ਅੱਖਰ ਜਾਂ ਜੋ ਉਹਨਾਂ ਨੂੰ ਹੀ ਮੈਂ ਪਹਿਲਾਂ ਥੋੜੀ ਪ੍ਰੈਕਟਿਸ ਕੀਤੀ। ਜਦੋਂ ਮੈਨੂੰ ਉਹ ਵਧੀਆ ਤਰ੍ਹਾਂ ਆ ਗਏ, ਫਿਰ ਮੈਂ ਉਵੇਂ ਹੀ ਨਾਲ ਨਾਲ ਬਾਕੀ ਵੀ ਜੋ ਹੈ ਜੋ ਸਿੰਬਲ ਵਗੈਰਾ ਉਹ ਟਰਾਈ ਕਰਨ ਦੀ ਕੋਸ਼ਿਸ਼ ਕੀਤੀ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਵੀ ਜੀ ਐਵੇਂ ਤਾਂ ਨਹੀਂ ਮੇਰੇ ਤੋਂ ਹੋਣਾ ਜੀ, ਮੈਂ ਸਾਰਾ ਕੀਬੋਰਡ ਇਕੱਠਾ ਹੀ ਕਿਵੇਂ ਕਰਾਂ, ਤਾਂ ਜਿਵੇਂ ਅਗਰ ਆਪਾਂ ਕੋਈ ਅਕੈਡਮੀ ਵਗੈਰਾ, ਕੋਈ ਇੰਸਟੀਚਿਊਟ ਵਗੈਰਾ 'ਚ ਟਾਈਪਿੰਗ ਸਿੱਖਣ ਜਾਂਦੇ ਆ, ਤਾਂ ਉਹ ਆਪਾਂ ਨੂੰ ਕਿਵੇਂ ਸਿਖਾਉਂਦੇ ਕਿ ਆਪਾਂ ਨੂੰ ਹਰ ਇੱਕ ਪਹਿਲਾਂ ਇੱਕ ਇੱਕ ਲਾਈਨ ਦੀ ਆਪਾਂ ਨੂੰ ਪ੍ਰੈਕਟਿਸ ਕਰਵਾਉਂਦੇ ਆ, ਫਿਰ ਆਪਾਂ ਨੂੰ ਦੂਜੀ ਰੋ ਦੀ ਪ੍ਰੈਕਟਿਸ ਕਰਵਾਉਂਦੇ ਆ, ਫਿਰ ਤੀਸਰੀ ਦੀ ਕਰਾਉਂਦੇ ਆ। ਅਗਰ ਤੁਸੀਂ ਐਵੇਂ ਵੀ ਕਰਨਾ ਚਾਹੁੰਦੇ ਹੋ, ਫਿਰ ਜੋ ਮੈਂ ਤੁਹਾਨੂੰ ਇੱਕ ਵੈਬਸਾਈਟ ਦਾ ਨਾਮ ਲਿਆ ਪਹਿਲਾਂ ਵੀ, ਟਾਈਪ ਪੰਜਾਬੀ ਨਾਮ ਦੀ ਵੈਬਸਾਈਟ, ਜੇ ਤੁਸੀਂ ਐਵੇਂ ਕਰਨਾ ਚਾਹੁੰਦੇ ਹੋ, ਉਸ ਵੈਬਸਾਈਟ ਵਿੱਚ ਤੁਹਾਨੂੰ ਐਵੇਂ ਵੀ ਸਾਰਾ ਕੁਝ ਅਵੇਲੇਬਲ ਮਿਲੇਗਾ ਕਿ ਹਰ ਪਹਿਲਾਂ ਇੱਕ ਇੱਕ ਰੋ ਨੂੰ ਪ੍ਰੈਕਟਿਸ ਕਰੋ, ਫਿਰ ਐਵੇਂ ਕਰਦੇ ਕਰਦੇ ਫਿਰ ਕੀ ਆਪਾਂ ਇਕੱਠਾ ਸਾਰਾ ਕੀਬੋਰਡ ਦੀ ਪ੍ਰੈਕਟਿਸ ਕਰਨ ਲੱਗ ਜਾਂਦੇ ਆ। ਤਾਂ ਇਹ ਚੀਜ਼ ਹੋ ਗਈ। ਤਾਂ ਅਗਰ ਜੇ ਨਾਲੇ ਮੈਂ ਕਹਿ ਰਹੀ ਹਾਂ ਵੀ ਸਿੰਬਲ, ਬਾਕੀ ਸਿੰਬਲ ਵਗੈਰਾ ਸਾਰੇ ਕਿੱਥੋਂ ਦੇਖੀਏ, ਤਾਂ ਇਹ ਅਗਰ ਤੁਸੀਂ ਟਾਈਪਿੰਗ ਕਰ ਰਹੇ ਹੋ, ਤੁਹਾਡਾ ਫਰੈਂਡ ਸਰਕਲ ਵੀ ਮਤਲਬ ਉਹੀ ਹੋਏਗਾ ਜੋ ਐਗਜ਼ਾਮਸ ਦੀ ਤਿਆਰੀ ਕਰ ਰਹੇ, ਤੁਹਾਨੂੰ ਕਿਸੇ ਨਾ ਕਿਸੇ ਕੋਲੋਂ ਜ਼ਰੂਰ ਮਿਲ ਜੇਗੀ। Raavi font ਦੀ ਪੂਰੀ PDF ਹੁੰਦੀ ਹੈ ਜਿਹਦੇ 'ਚ ਸਾਰਾ ਦਿੱਤਾ ਹੁੰਦਾ ਕਿ ਕਿਹੜਾ ਸਿੰਬਲ ਕਿਵੇਂ ਪਏਗਾ, ਕੋਈ ਕਿਵੇਂ ਪਏਗਾ। ਹੋ ਸਕਦਾ ਗੂਗਲ ਤੇ ਵੀ ਅਵੇਲੇਬਲ ਹੋਵੇ, ਤੁਸੀਂ ਸਰਚ ਕਰਕੇ ਦੇਖ ਲਿਓ। ਮੈਂ ਧਿਆਨ ਨਹੀਂ ਦਿੱਤਾ ਕਿਉਂਕਿ ਮੈਨੂੰ ਤਾਂ ਇੱਕ ਟੈਲੀਗ੍ਰਾਮ ਚੈਨਲ 'ਚੋਂ ਹੀ ਇਹ ਜੋ PDF ਸੀ ਉਹ ਮਿਲ ਗਈ ਸੀ। ਉਸ ਤੋਂ ਬਾਅਦ ਮੈਂ ਬਾਕੀ ਸਾਰੇ ਜਿਵੇਂ ਕੋਈ ਵੀ ਦੇਖਣਾ ਹੁੰਦਾ ਸੀ, ਕੋਈ ਵੀ ਸਿੰਬਲ ਕਿਵੇਂ ਪਏਗਾ, ਨਾਲ ਨਾਲ ਮੈਂ ਚੈੱਕ ਕਰ ਲੈਂਦੀ, ਨਾਲ ਨਾਲ ਹੀ ਟਾਈਪ ਕਰਦੀ। ਹੌਲੀ ਹੌਲੀ ਕੀ ਹੈ, ਆਪਣੇ ਆਪ ਹੀ ਤੁਹਾਨੂੰ ਫਿੰਗਰਸ ਨੂੰ ਤੁਹਾਡੇ ਯਾਦ ਹੋ ਜਾਏਗਾ ਸਾਰਾ ਕੁਝ, ਤੁਹਾਡੇ ਮਾਈਂਡ ਨੂੰ ਤਾਂ ਕੰਮ ਹੀ ਨਹੀਂ ਕਰਨਾ ਪਏਗਾ ਕਿ ਜੀ ਹਾਂਜੀ ਮੈਂ ਕੀ ਪ੍ਰੈਸ ਕਰਾਂਗੀ ਤਾਂ ਕੀ ਵਰਡ ਜੋ ਹੈ ਪਏਗਾ। ਤਾਂ ਇਹ ਬਹੁਤ ਜੇ ਆਪਾਂ ਕਰਦੇ ਰਾਂਗੇ ਪ੍ਰੈਕਟਿਸ ਤਾਂ ਦੇਖੋ ਆਰਾਮ ਨਾਲ ਹੋ ਜਾਏਗਾ। ਹੁਣ ਅਗਲਾ ਸਵਾਲ ਆਪਣੇ ਕੋਲ ਆਉਂਦਾ ਕਿ ਜੀ ਆਪਾਂ ਕੀਬੋਰਡ ਕਿਹੜਾ ਯੂਜ਼ ਕਰੀਏ। ਤਾਂ ਦੇਖੋ ਤੁਹਾਨੂੰ ਪਤਾ ਹੋਏਗਾ ਕਿ ਆਪਾਂ ਜਦੋਂ ਟਾਈਪਿੰਗ ਦਾ ਐਗਜ਼ਾਮ ਦੇਣ ਜਾਂਦੇ ਹਾਂ ਤਾਂ ਆਪਾਂ ਜੋ ਹੈ ਕੀਬੋਰਡ ਜੋ ਹੈ ਆਪਦਾ ਨਾਲ ਲੈ ਕੇ ਜਾ ਸਕਦੇ ਹਾਂ, ਕਿਉਂਕਿ ਦੇਖੋ ਜਿਹੜੇ ਕੀਬੋਰਡ ਤੇ ਆਪਾਂ ਪ੍ਰੈਕਟਿਸ ਕਰਦੇ ਹਾਂ ਉਹਦੇ ਤੇ ਆਪਣਾ ਹੱਥ ਜ਼ਿਆਦਾ ਵਧੀਆ ਚੱਲਦਾ ਹੈ। ਤਾਂ ਇਹ ਆਪਾਂ ਨੂੰ ਐਗਜ਼ਾਮ 'ਚ ਅਲਾਉਡ ਹੈਗੇ ਕਿ ਆਪਾਂ ਆਪਦਾ ਕੀਬੋਰਡ ਲੈ ਕੇ ਜਾ ਸਕਦੇ ਹਾਂ, ਪਰ ਇਹ ਉਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਵਾਇਰਲੈਸ ਕੀਬੋਰਡ ਨਹੀਂ ਹੋਣਾ ਚਾਹੀਦਾ। ਤਾਂ ਇਸ ਲਈ ਤੁਸੀਂ ਅਗਰ ਘਰੇ ਜਿਹੜਾ ਵੀ ਕੀਬੋਰਡ ਲੈਂਦੇ ਹੋ, ਕੰਪਨੀ ਜਿਹੜੀ ਮਰਜ਼ੀ ਲੈ ਲਓ, ਦੇਖੋ ਸਭ ਵਧੀਆ ਹੁੰਦੀ ਹੈ, ਪਰ ਆਪਾਂ ਵਾਇਰਲੈਸ ਨਹੀਂ ਲੈਣਾ ਕਿਉਂਕਿ ਵਾਇਰਲੈਸ ਕੀਬੋਰਡ ਜੋ ਹੈ ਉੱਥੇ ਅਲਾਉਡ ਨਹੀਂ ਹੁੰਦਾ, ਤਾਂ ਫਿਰ ਆਪਾਂ ਉਹ ਲੈ ਕੇ ਨਹੀਂ ਜਾ ਸਕਾਂਗੇ, ਤਾਂ ਫਿਰ ਆਪਣੇ ਲਈ ਬੈਨੀਫਿਟ ਥੋੜਾ ਘੱਟ ਹੀ ਹੈ। ਵੈਸੇ ਆਪਣੇ ਕੋਲ ਕੀਬੋਰਡ ਉੱਥੇ ਵੀ ਹੁੰਦੇ ਆ, ਅਗਰ ਤੁਹਾਨੂੰ ਲੱਗਦਾ ਕਈ ਵਾਰੀ ਬੰਦਾ ਭੁੱਲ ਹੀ ਜਾਂਦਾ ਤਾਂ ਉੱਥੇ ਵੀ ਅਵੇਲੇਬਲ ਹੁੰਦੇ ਆ।
ਹੁਣ ਅਗਲਾ ਸਵਾਲ ਇੱਕ ਹੋਰ ਆ ਜਾਂਦਾ ਹੈ ਕਿ ਜੀ ਟਾਈਪਿੰਗ, ਕਈ ਵਾਰੀ ਜਿਨ੍ਹਾਂ ਦੀ ਟਾਈਪਿੰਗ ਵਧੀਆ ਹੋ ਰਹੀ ਹੈ, ਵੀ ਜੀ ਟਾਈਪਿੰਗ ਨਾ ਕਿੱਥੇ ਕਿੱਥੇ ਜਾ ਕੇ ਵਿੱਚ ਸਟਕ ਹੋ ਜਾਂਦੀ ਹੈ, ਅੱਗੋਂ ਵੱਧਦੀ ਨਹੀਂ। ਤਾਂ ਇਹ ਵੀ ਹੋਇਆ ਹੈ, ਮੇਰੇ ਨਾਲ ਵੀ ਹੋਇਆ ਹੈ। ਜਦੋਂ ਸਟਾਰਟਿੰਗ ਵੀ ਕੀਤੀ, 15 16 ਤੇ ਵੀ ਆ ਕੇ ਇੱਕਦਮ ਸਟਕ ਜੀ, ਮਤਲਬ ਐਵੇਂ ਲੱਗ ਰਿਹਾ ਸੀ ਵੀ ਇਹ ਹੁਣ ਤਾਂ ਵਧਣੀ ਨਹੀਂ। ਪਰ ਜੇ ਮੈਂ ਰੋਜ਼ ਪ੍ਰੈਕਟਿਸ ਕਰਦੀ ਰਹੀ ਤਾਂ ਸਪੀਡ ਵੱਧਦੀ ਗਈ। ਐਵੇਂ ਹੀ ਜਦੋਂ 30 35 ਤੱਕ ਵੀ ਪਹੁੰਚੀ, ਉੱਥੇ ਵੀ ਐਵੇਂ ਹੋ ਗਿਆ ਸੀ ਕਿ ਸਪੀਡ ਇੱਕ ਟਾਈਮ ਤੇ ਮਤਲਬ ਜਿਵੇਂ ਐਵੇਂ ਲੱਗਦਾ ਸੀ ਇੱਕ ਜਗ੍ਹਾ ਤੇ ਰੁਕ ਗਈ ਜੀ। ਪਰ ਜੇ ਮੈਂ ਰੋਜ਼ ਫਿਰ ਵੀ ਲੱਗੀ ਰਹੀ, ਰੋਜ਼ ਪ੍ਰੈਕਟਿਸ ਕਰਦੀ ਰਹੀ, ਤਾਂ ਆਖਿਰ 'ਚ ਜਿਵੇਂ ਹੁਣ ਮੇਰੀ ਸਪੀਡ, ਜਿਵੇਂ ਮੈਂ ਦੱਸ ਰਹੀ ਹਾਂ ਕਿ 45 ਪਲੱਸ ਆ ਜਾਂਦੀ ਹੈ, ਕਈ ਵਾਰੀ 50 ਵੀ ਆ ਜਾਂਦੀ ਹੈ। ਤੇ ਫਿਰ ਇੱਕ ਅਗਲੀ ਚੀਜ਼ ਹੁੰਦੀ ਹੈ, ਜਦੋਂ ਤੁਹਾਡੀ ਟਾਈਪਿੰਗ ਵਧੀਆ ਹੋ ਜਾਏ, ਸਪੀਡ 30 ਕੁ ਤੱਕ ਪਹੁੰਚ ਜਾਏ, ਕਿਉਂਕਿ ਆਪਾਂ ਨੂੰ ਐਗਜ਼ਾਮ 'ਚ 30 ਚਾਹੀਦੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਕੀ ਕਰੋ? ਅਲੱਗ-ਅਲੱਗ ਵੈਬਸਾਈਟ ਤੇ ਜਾ ਕੇ ਟਾਈਪਿੰਗ ਕਰੋ। ਐਵੇਂ ਨਹੀਂ ਕਿ ਜਿਵੇਂ ਤੁਸੀਂ ਹੁਣ ਮੇਰੇ ਤਰ੍ਹਾਂ ਮੰਨ ਲਓ ਤੁਸੀਂ ਕਿਹਾ ਵੀ ਮੈਂ ਵੀ ਪੰਜਾਬ ਐਗਜ਼ਾਮ ਪੋਰਟਲ ਤੋਂ ਹੀ ਸਟਾਰਟ ਕਰਦੀ ਹਾਂ, ਤੇ ਐਵੇਂ ਨਹੀਂ ਕਿ ਸਿਰਫ ਇੱਕ ਹੀ ਵੈਬਸਾਈਟ ਤੇ ਕਰਦੇ ਰਹੋ, ਅਲੱਗ-ਅਲੱਗ ਵੈਬਸਾਈਟ ਤੇ ਜਾ ਕੇ ਤਿਆਰੀ ਕਰੋ, ਕਿਉਂਕਿ ਆਪਾਂ ਨੂੰ ਕੁਝ ਨਹੀਂ ਪਤਾ ਅਗਲੀ ਵਾਰੀ ਐਗਜ਼ਾਮ ਦੇਣ ਜਾਈਏ ਤੇ ਥੋੜਾ ਬਹੁਤ ਉਹਨਾਂ ਦਾ ਸਟਾਈਲ ਚੇਂਜ ਹੋ ਜੇ, ਥੋੜਾ ਬਹੁਤ ਫੌਂਟ ਸਾਈਜ਼ ਵੱਡਾ ਛੋਟਾ ਹੋ ਜੇ, ਤਾਂ ਆਪਣੀਆਂ ਅੱਖਾਂ ਨੂੰ, ਦਿਮਾਗ ਨੂੰ ਕੀ ਹੈ, ਉਵੇਂ ਸੇਮ ਹੀ ਤਰ੍ਹਾਂ ਦੀ ਕਰਨ ਦੀ ਹੈਬਿਟ ਬਣ ਜਾਏਗੀ, ਤਾਂ ਫਿਰ ਉੱਥੇ ਜਾ ਕੇ ਆਪਾਂ ਨੂੰ ਮੁਸ਼ਕਿਲ ਹੋ ਸਕਦੀ ਹੈ। ਤੇ ਇਸ ਲਈ ਅੱਡ-ਅੱਡ Websites ਤੋਂ ਟਰਾਈ ਕਰੋ ਜਦੋਂ ਵੀ ਟਾਈਪਿੰਗ ਕਰਦੇ ਹੋ। ਤੇ ਇੱਕ ਚੀਜ਼ ਹੋਰ ਕਿ ਜਦੋਂ ਆਪਾਂ ਟਾਈਪਿੰਗ ਕਰਨ ਲੱਗ ਗਏ, ਠੀਕ ਹੈ ਜੀ, ਹੁਣ ਆਪਣੀ ਵਧੀਆ ਹੋ ਰਹੀ ਹੈ, ਹੁਣ ਸਿਰਫ ਆਪਾਂ ਐਗਜ਼ਾਮ ਪੁਆਇੰਟ ਆਫ ਨੂੰ ਦੇਖਦੇ ਹੋਏ ਵੀ ਆਪਾਂ ਤਿਆਰੀ ਕਰਨੀ ਹੈ ਜੀ, ਤਾਂ ਫਿਰ ਕੀ ਹੈ, ਜਦੋਂ ਆਪਾਂ ਐਗਜ਼ਾਮ ਦੇਣ ਜਾਂਦੇ ਹਾਂ, ਉੱਥੇ ਕੀ ਹੁੰਦਾ, ਸਭ ਨਾਲੋਂ ਪਹਿਲਾਂ ਆਉਂਦਾ ਹੈ ਪੰਜਾਬੀ ਦਾ ਟੈਸਟ ਤੇ ਉਸ ਤੋਂ ਬਾਅਦ ਫਿਰ ਆਉਂਦਾ ਹੈ ਇੰਗਲਿਸ਼ ਦਾ ਟੈਸਟ। ਕਿਉਂਕਿ ਜਦੋਂ ਆਪਾਂ ਘਰੇ ਪ੍ਰੈਕਟਿਸ ਕਰਾਂਗੇ, ਇੱਕ ਵਾਰੀ ਤਾਂ ਹੋ ਸਕਦਾ ਆਪਾਂ ਇੱਕ ਦਿਨ ਜੀ ਪੰਜਾਬੀ ਨੂੰ ਹੀ ਲੱਗੇ ਪਏ ਹਾਂ ਚੰਗੀ ਤਰ੍ਹਾਂ ਕਿ ਆਪਣੀ ਪੰਜਾਬੀ ਦੀ ਸਪੀਡ ਘੱਟ ਹੈ, ਜਾਂ ਆਪਾਂ ਇੰਗਲਿਸ਼ ਨੂੰ ਹੀ ਕਰ ਰਹੇ ਹਾਂ ਕਿ ਆਪਣੀ ਇੰਗਲਿਸ਼ ਦੀ ਸਪੀਡ ਘੱਟ ਹੈ। ਪਰ ਜਦੋਂ ਤੁਹਾਡੀ ਸਪੀਡ ਦੋਵਾਂ ਵਿੱਚ ਵਧੀਆ ਹੋ ਰਹੀ ਹੈ, 30 35 ਆ ਰਹੀ ਹੈ, ਤੁਸੀਂ ਕੀ ਹੈ, ਦੋਵੇਂ ਐਵੇਂ ਹੀ ਟਰਾਈ ਕਰੋ ਜਿਵੇਂ ਐਗਜ਼ਾਮ ਚੱਲਦਾ ਹੈ, ਕਿ ਪਹਿਲਾਂ ਪੰਜਾਬੀ ਦਾ ਆਪਾਂ ਟਰਾਈ ਕੀਤਾ, ਫਿਰ ਉਸ ਤੋਂ ਬਾਅਦ ਆਪਾਂ ਇੰਗਲਿਸ਼ ਦਾ ਕੀਤਾ, ਫਿਰ ਆਪਾਂ ਪੰਜਾਬੀ ਦਾ ਕੀਤਾ, ਫਿਰ ਆਪਾਂ ਇੰਗਲਿਸ਼ ਦਾ ਕੀਤਾ। ਦੇਖੋ, ਜਿੰਨਾ ਜ਼ਿਆਦਾ ਟਾਈਮ ਦੋਗੇ ਨਾ ਪੰਜਾਬੀ ਦੀ ਟਾਈਪਿੰਗ ਜਾਂ ਇੰਗਲਿਸ਼ ਦੀ ਵੀ ਦੇਖੋ ਟਾਈਪਿੰਗ, ਜਿੰਨਾ ਜ਼ਿਆਦਾ ਟਾਈਮ ਦੋਗੇ ਉਨਾ ਹੀ ਜਲਦੀ ਸਿੱਖ ਪਾਓਗੇ। ਟਾਈਮ ਤਾਂ ਦੇਖੋ ਲੱਗੇਗਾ, ਕਿ ਆਪਾਂ ਕਹੀਏ ਜੀ ਅੱਜ ਸ਼ੁਰੂ ਕੀਤਾ ਜੀ ਮੈਨੂੰ ਕੱਲ੍ਹ ਹੀ ਆ ਜਾਏ। ਤਾਂ ਹੀ ਇੱਕ ਆ ਵੀ ਬਹੁਤ ਵੱਡੀ ਗਲਤੀ ਮੈਂ ਵੀ ਕੀਤੀ ਹਾਲਾਂਕਿ ਲਾਸਟ ਈਅਰ, ਤੇ ਬੱਚੇ ਸਾਰੇ ਹੀ ਆਪਣੇ ਨਾਲ ਦੇ, ਜਿਵੇਂ ਮੈਨੂੰ ਪਤਾ ਹੈ ਮੇਰੇ ਦੋਸਤ ਸਾਰੇ ਹੀ ਐਵੇਂ ਗਲਤੀ ਆਪਾਂ ਕਰ ਦਿੰਦੇ ਆ ਕਿ ਜੀ ਪਹਿਲਾਂ ਪੇਪਰ ਤਾਂ ਦੇ ਕੇ ਆਈਏ, ਦੇਖਾਂਗੇ ਜੇ ਪੇਪਰ ਕਲੀਅਰ ਹੋਏਗਾ ਫਿਰ ਟਾਈਪਿੰਗ ਦੀ ਤਿਆਰੀ ਕਰਾਂਗੇ। ਯਾਰ, ਟਾਈਪਿੰਗ ਦੀ ਤਿਆਰੀ ਤਾਂ ਕਰਨੀ ਸ਼ੁਰੂ ਕਰੋ, ਕੋਈ ਗੱਲ ਨਹੀਂ, ਇੱਕ ਸਕਿੱਲ ਹੀ ਹੈ ਨਾ, ਜੇ ਆਪਾਂ ਸਿੱਖ ਲਈ ਆਪਾਂ ਨੂੰ ਕਿਤੇ ਨਾ ਕਿਤੇ ਹੋਰ ਜ਼ਰੂਰ ਜ਼ਿੰਦਗੀ ਵਿੱਚ ਕੰਮ ਆਏਗੀ ਆਏਗੀ। ਤੇ ਦੇਖਣਾ ਖੁਸ਼ੀ ਇੰਨੀ ਜ਼ਿਆਦਾ ਹੁੰਦੀ ਹੈ ਬਾਅਦ ਚ ਜਦੋਂ ਟਾਈਪਿੰਗ ਆਪਾਂ ਸਿੱਖ ਲਈ ਨਾ, ਮਤਲਬ ਕਿ ਯਾਰ ਕਿਵੇਂ ਆਪਾਂ ਕੋਈ ਵੀ ਵਰਡ ਪ੍ਰੈਸ ਕਰ ਰਹੇ ਹਾਂ ਤੇ ਉੱਥੇ ਪੰਜਾਬੀ ਵਿੱਚ ਲਿਖਿਆ ਜਾ ਰਿਹਾ, ਤਾਂ ਮਤਲਬ ਕਿ ਇੱਕ ਸਕਿੱਲ ਹੀ ਹੈ, ਬੜਾ ਮਜ਼ਾ ਆਉਂਦਾ ਹੈ ਬਾਅਦ ਵਿੱਚ ਉਹਨੂੰ ਕਰਨ ਤੇ। ਤਾਂ ਪਹਿਲਾਂ ਹੀ ਜਦੋਂ ਆਪਾਂ ਹਲੇ ਐਗਜ਼ਾਮ ਨਹੀਂ ਦਿੱਤਾ, ਉਦੋਂ ਹੀ ਟਾਈਪਿੰਗ ਕਰਨੀ ਸ਼ੁਰੂ ਕਰ ਦਿਓ। ਜੇ ਮਤਲਬ ਤੁਸੀਂ ਹੁਣ ਪੰਜਾਬ ਦੇ ਸਟੂਡੈਂਟ ਹੋ, ਪੰਜਾਬ ਦੇ ਐਗਜ਼ਾਮ ਦੇ ਰਹੇ ਹੋ, ਕਿਸੇ ਵੀ ਐਗਜ਼ਾਮ 'ਚ, PSSSB ਦੇ ਸੀਨੀਅਰ ਅਸਿਸਟੈਂਟ ਦੇਖ ਲਓ ਜਾਂ ਕਲੈਰੀਕਲ ਦੇਖ ਲਓ, ਕਿਸੇ ਵੀ ਐਗਜ਼ਾਮ 'ਚ ਆਪਾਂ ਨੂੰ ਆ ਜਾਂਦਾ ਕਿ ਬਾਅਦ 'ਚੋਂ Typing test ਵੀ ਹੋਏਗਾ। ਤਾਂ ਤੁਸੀਂ ਅਗਰ ਅੱਜ ਪੰਜਾਬ ਦੇ ਐਗਜ਼ਾਮਸ ਦੀ ਪ੍ਰੀਪਰੇਸ਼ਨ ਕਰ ਰਹੇ ਹੋ, ਤਾਂ ਤੁਸੀਂ ਨਾਲ ਨਾਲ ਹੁਣੇ ਹੀ ਮੈਂ ਤਾਂ ਸਲਾਹ ਦੇਵਾਂਗੀ ਕਿ ਟਾਈਪਿੰਗ ਦੀ ਤਿਆਰੀ ਕਰਨੀ ਸ਼ੁਰੂ ਕਰ ਦਿਓ।
ਵੈਸੇ ਵੀ ਦੇਖੋ, ਆਪਾਂ ਪੜ੍ਹ ਪੜ੍ਹ ਕੇ ਵੀ ਇੱਕ ਟਾਈਮ ਤੇ ਬੋਰ ਹੋ ਜਾਂਦੇ ਹਾਂ, ਤਾਂ ਥੋੜਾ ਨਾਲ ਵੈਸੇ ਵੀ ਇੱਕ ਅਲੱਗ ਨਾਲੇ ਸਕਿੱਲ ਹੋ ਜਾਏਗੀ ਤੇ ਨਾਲੇ ਥੋੜਾ ਆਪਣਾ ਕੀ ਹੈ, ਮਾਈਂਡ ਵੀ ਡਿਵਰਟ ਹੋ ਜਾਂਦਾ ਹੈ। ਤੇ ਪਰ ਨਾਲੇ ਫਿਰ ਕੀ ਹੈ, ਜਦੋਂ ਆਪਾਂ ਕਈ ਵਾਰੀ ਤਾਂ ਇਹ ਵੀ ਸੋਚ ਲੈਂਦੇ ਆ ਕਿ ਜਦੋਂ ਚਲੋ ਐਗਜ਼ਾਮ ਵੀ ਹੋ ਗਿਆ, ਫਿਰ ਆਪਾਂ ਸੋਚਦੇ ਹਾਂ ਜੀ ਜਦੋਂ ਕੱਟ ਆਫ ਆਏਗੀ ਨਾ, ਜਦੋਂ ਰਿਜ਼ਲਟ ਆਏਗਾ, ਉਦੋਂ ਹੀ ਤਿਆਰੀ ਕਰਨੀ ਸ਼ੁਰੂ ਕਰਾਂਗੇ ਆਪਾਂ ਟਾਈਪਿੰਗ ਦੀ। ਲੇਕਿਨ ਹੁੰਦਾ ਕੀ ਹੈ ਕਿ ਜਦੋਂ ਕੱਟ ਆਫ ਆਉਂਦੀ ਹੈ, ਉਸ ਤੋਂ ਬਾਅਦ ਤਾਂ ਕਈ ਵਾਰੀ 15-20 ਦਿਨ ਨਹੀਂ ਦਿੰਦੇ ਹੈ ਤੇ ਟਾਈਪਿੰਗ ਦਾ ਐਗਜ਼ਾਮ ਲੈ ਲੈਂਦੇ ਆ, ਤੇ ਫਿਰ ਇੰਨੀ ਜਲਦੀ ਤਾਂ ਦੇਖੋ ਤਿਆਰੀ ਨਹੀਂ ਹੋ ਪਾਏਗੀ। ਤਾਂ ਮੈਂ ਤਾਂ ਇਹੀ ਕਹੂੰਗੀ ਕਿ ਪਹਿਲਾਂ ਹੀ ਹੁਣ ਤੋਂ ਹੀ ਕਰਨੀ ਸਟਾਰਟ ਕਰ ਦਿਓ। ਜੋ ਗਲਤੀ ਮੈਂ ਕੀਤੀ ਜਾਂ ਮੇਰੇ ਫਰੈਂਡਸ ਨੇ ਕੀਤੀ, ਉਹ ਤੁਸੀਂ ਨਾ ਕਰੋ। ਜਦੋਂ ਹੁਣੇ ਹੀ ਟਾਈਪਿੰਗ ਦੀ ਤਿਆਰੀ ਕਰਨੀ ਸ਼ੁਰੂ ਕਰੋ, ਤਾਂ ਕਿ ਜਦੋਂ ਤੱਕ ਤੁਹਾਡਾ ਐਗਜ਼ਾਮ ਕਲੀਅਰ ਹੁੰਦਾ ਹੈ ਤਾਂ ਉਦੋਂ ਤੱਕ ਕੀ ਤੁਹਾਡੀ ਟਾਈਪਿੰਗ ਦੀ ਪੂਰੀ ਪ੍ਰੈਕਟਿਸ ਹੋਵੇ, ਤੁਹਾਨੂੰ ਕੋਈ ਚਿੰਤਾ ਹੀ ਨਹੀਂ ਹੋਣੀ ਚਾਹੀਦੀ। ਤਾਂ ਮੈਨੂੰ ਲੱਗਦਾ ਇਹ ਕੁਝ ਸਵਾਲ ਸੀ ਜਿਹੜੇ ਕਿ ਮੇਰੇ ਦਿਮਾਗ ਵਿੱਚ ਆਏ ਜਦੋਂ ਮੈਂ ਟਾਈਪਿੰਗ ਦੀ ਤਿਆਰੀ ਕਰਨੀ ਸ਼ੁਰੂ ਕੀਤੀ, ਤੇ ਉਮੀਦ ਹੈ ਕਿ ਤੁਹਾਡੇ ਵੀ ਮੈਂ ਸਵਾਲਾਂ ਦਾ ਕੁਝ ਜਵਾਬ ਦੇ ਪਾਈ ਹੋਵਾਂਗੀ। ਤੇ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਦਿਮਾਗ 'ਚ ਹੋਰ ਵੀ ਕੋਈ ਸਵਾਲ ਨੇ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਮੈਂ ਪੂਰੀ ਕੋਸ਼ਿਸ਼ ਕਰਾਂਗੀ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ। ਤੇ ਜੇ ਤੁਸੀਂ ਵੀ ਪੰਜਾਬ ਦੇ ਐਗਜ਼ਾਮਸ ਦੀ ਤਿਆਰੀ ਕਰ ਰਹੇ ਹੋ, ਤਾਂ ਅੱਜ ਹੀ ਟਾਈਪਿੰਗ ਦੀ ਤਿਆਰੀ ਕਰਨੀ ਸ਼ੁਰੂ ਕਰ ਦਿਓ।